ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ।
ਅੱਜ ਜਿੱਥੇ ਮੈਨੂੰ ਇੱਕ ਪਾਸੇ ਇਸ ਗੱਲ ਦੀ ਖੁਸ਼ੀ ਤਾਂ ਹੁੰਦੀ ਹੈ ਕਿ ਪਿਛਲੇ 8 ਸਾਲਾਂ 'ਚ ਲੋਕਾਂ ਨੇ ਸਾਰੀਆਂ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ, ਹਰ ਪਾਰਟੀ ਦੇ ਮੁੱਖ ਮੰਤਰੀ ਦੇ ਕੰਮਕਾਜ ਤੁਹਾਡੇ ਸਾਹਮਣੇ ਨੇ। ਵੋਟਾਂ ਵੇਲੇ ਕਿਹੜੀ ਪਾਰਟੀ ਕੀ ਕਹਿੰਦੀ ਸੀ ਤੇ ਜਦ ਕੁਰਸੀ 'ਚ ਬਹਿ ਗਈ ਉਹਨਾਂ ਦੇ ਕੰਮਕਾਜ ਕਿਹੋ ਜਿਹੇ ਸਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਹੀਂ, ਬਹੁਤ ਬਹੁਤ ਉਤਸ਼ਾਹ ਹੈ ਵਰਕਰਾਂ ਦੇ ਵਿੱਚ ਤੇ ਬਹੁਤ ਚਿਰ ਬਾਅਦ ਰਾਮਾ ਮੰਡੀ ਆਉਣ ਦਾ ਇਹ ਮੌਕਾ ਮਿਲਿਆ। ਮੈਂ ਸਾਰਿਆਂ ਨੂੰ ਆਹੀ ਵਿਸ਼ਵਾਸ ਦਿਲਾਉਣਾ ਚਾਹੁੰਦੀ ਹਾਂ ਕਿ ਡਟ ਕੇ ਤੁਹਾਡੇ ਨਾਲ ਖੜ੍ਹੇ ਹਾਂ, ਕਿਸੇ ਦਾ ਕੋਈ ਡਰ ਭੈ ਕੁਛ ਨਹੀਂ। ਇਹ ਜਿਹਨੇ ਸਰਕਾਰਾਂ ਨੇ ਝੂਠ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਨ੍ਹਾਂ ਨੇ ਵੋਟਾਂ ਲੁੱਟੀਆਂ ਨੇ, ਅੱਜ ਲੋਕੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਨੇ। ਇਸ ਰਾਮਾ ਮੰਡੀ ਦੇ ਵਿਕਾਸ ਦੇ ਕੰਮਾਂ ਵਿੱਚ ਜਿਸੇ ਅਸੀਂ ਦਿਨ ਰਾਤ ਇੱਕ ਕਰਤਾ ਸੀ ਤੇ ਮੈਨੂੰ ਦੁੱਖ ਹੈ ਕਿ ਜਿੱਥੇ ਕੰਮ ਛੱਡ ਕੇ ਗਏ ਉੱਥੇ ਹੀ ਖੜ੍ਹਿਆ ਹੈ। ਅੱਜ ਮੈਨੂੰ ਸਾਰੀ ਮੰਡੀ ਦੀ ਬੀਬੀਆਂ ਨੇ ਦੱਸਿਆ ਕਿ ਸੀਵਰ ਦਾ ਇੰਨਾ ਬੁਰਾ ਹਾਲ ਹੈ, ਪੀਣ ਦਾ ਪਾਣੀ ਤੱਕ ਨਹੀਂ ਆਉਂਦਾ, ਸਾਰਾ ਮਿਕਸ ਹੋ ਕੇ ਸਾਰਿਆਂ ਨੇ ਆਪਦੇ ਘਰਾਂ 'ਚ ਬੋਰ ਲਗਾਏ ਨੇ ਉਹਦੇ ਵਿੱਚੋਂ। ਸੋ ਇਹ ਕਿਹੋ ਜਿਹਾ ਬਦਲਾਵ ਹੈ ਕਿ ਐਮਐਲਏ ਇੱਥੇ ਦਾ ਇੱਕ ਵਾਰੀ ਨਹੀਂ ਦੋ ਵਾਰੀ ਬਣਿਆ ਹੋਏ, ਉਹਨਾਂ ਦੀ ਸਰਕਾਰ ਹੋਏ, ਲੇਕਿਨ ਬੀਬੀਆਂ ਨੂੰ ਸਾਫ਼ ਸੁਥਰਾ ਪਾਣੀ ਤੱਕ ਨਾ ਮਿਲੇ। ਸੋ ਅਫਸੋਸ ਹੁੰਦਾ ਹੈ ਕਿ ਪੰਜਾਬ ਆ ਕੇ ਇਹ ਸਾਰੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਗਏ ਨੇ, ਲੇਕਿਨ ਲੋਕੀ ਤਕੜੀ ਦੀ ਸਰਕਾਰ ਲੈ ਕੇ ਆਏ ਜਿਹੜੀ ਤਰੱਕੀ, ਵਿਕਾਸ, ਭਾਈਚਾਰਕ ਸਾਂਝ, ਅਮਨ ਸ਼ਾਂਤੀ 'ਚ ਕਰਕੇ ਦਿਖਾਇਆ ਤੇ ਗਾਂਹ ਵੀ ਪੰਜਾਬ ਨੂੰ ਇਹਨਾਂ ਲੀਹਾਂ 'ਚ ਲੈ ਕੇ ਜਾਓ।
ਭਗਵੰਤ ਮਾਨ ਵਰਤ ਰੱਖ ਰਹੇ ਹੈ ਜੀ ਕੇਜਰੀਵਾਲ ਨੂੰ ਬਾਹਰ ਲਿਆਉਣ ਵਾਸਤੇ।
ਇਹ ਸਭ ਤੋਂ ਵੱਡਾ ਬਦਲਾਵ ਪੰਜਾਬ 'ਚ ਆਹੀ ਆਇਆ ਕਿ ਅਕਸਰ ਭ੍ਰਿਸ਼ਟਾਚਾਰ ਦੇ ਖਿਲਾਫ ਧਰਨੇ ਹੁੰਦੇ ਨੇ ਤੇ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਸੀ ਅਸੀਂ ਸ਼ਹੀਦਾਂ ਦੇ ਉੱਤੇ, ਉਹ ਭਗਵੰਤ ਮਾਨ ਉਹ ਪੱਗ ਬੰਨ੍ਹ ਕੇ ਸ਼ਹੀਦਾਂ ਦਾ, ਉਹਨਾਂ ਦੀ ਮਹਾਨਤਾ ਦਾ ਫਾਇਦਾ ਲੈ ਕੇ ਕੁਰਸੀ 'ਚ ਬਹਿ ਗਿਆ ਤੇ ਅੱਜ ਇਹ ਹਾਲਾਤ ਕਰਤੇ ਕਿ ਮੈਨੂੰ ਲੱਗਦਾ ਸ਼ਹੀਦਾਂ ਦੀ ਰੂਹਾਂ ਵੀ ਕੰਬਦੀਆਂ ਹੋਣਗੀਆਂ ਕਿ ਇੱਕ ਭ੍ਰਿਸ਼ਟ ਬੰਦੇ ਦੇ ਹੱਕ 'ਚ ਧਰਨੇ ਲਾ ਰਹੇ ਨੇ ਤੇ ਭੁੱਖ ਹੜਤਾਲ ਕਰ ਰਹੇ ਨੇ। ਤੇ ਉਹ ਭ੍ਰਿਸ਼ਟ ਬੰਦਾ ਇਹੋ ਜਿਹਾ ਜਿਹੜਾ ਇੰਨਾ ਸਾਰੇ ਲੋਕਾਂ ਦਾ ਪੈਸਾ ਹੀ ਨਹੀਂ ਖਾ ਗਿਆ, ਲੇਕਿਨ ਜਿੱਥੇ ਇੱਕ ਮੋਰਲ, ਇੱਕ ਨੈਤਿਕਤਾ ਹੁੰਦੀ ਸੀ ਕਿ ਤੁਹਾਡੇ ਉੱਤੇ ਜੇ ਕੋਈ ਇਲਜ਼ਾਮ ਲੱਗਿਆ ਹੈ, ਤੁਸੀਂ ਆਪ ਦਾ ਪੋਸਟ ਛੱਡ ਕੇ ਜਦੋਂ ਤੱਕ ਕੇਸ ਚੱਲਦਾ ਤੁਸੀਂ ਪਾਸੇ ਹੋ ਜਾਂਦੇ ਹੋ। ਇਹ ਪਹਿਲੀ ਵਾਰੀ ਸੁਣਨ ਨੂੰ ਆਇਆ ਕਿ ਆਪ ਦੀ ਕੁਰਸੀ ਦੇ ਨਾਲ ਐ ਚਿੰਬੜਿਆ ਹੋਇਆ ਹੈ ਕਿ ਮੁੱਖ ਮੰਤਰੀ ਜੇਲ੍ਹ ਤੋਂ ਕਹਿੰਦਾ ਮੈਂ ਚਲਾਵਾਂਗਾ ਸਰਕਾਰ, ਤੇ ਸਾਰੀ ਕਾਂਗਰਸ ਤੇ ਆਮ ਆਦਮੀ ਉਹਦੇ ਹੱਕ 'ਚ ਧਰਨਾ ਮਾਰ ਰਹੀ ਹੈ। ਸੋ ਪਤਾ ਨਹੀਂ ਦੇਸ਼ ਨੂੰ ਕਿਹੜੇ ਪਾਸੇ ਲਿਜਾ ਰਹੇ ਨੇ, ਪੰਜਾਬ ਨੂੰ ਕਿਹੜੇ ਪਾਸੇ ਲੈ ਗਏ ਨੇ, ਇਹ ਤਾਂ ਪੰਜਾਬੀਆਂ ਤੋਂ ਪੁੱਛ ਲਓ। ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਹੋਊਗਾ, ਧਰਨਾ, ਮੈਨੂੰ ਲੱਗਦਾ ਹਰ ਵਰਗ ਧਰਨੇ 'ਚ ਬੈਠਿਆ, ਹਰ ਵਰਗ ਦੁਖੀ ਹੈ। ਨਸ਼ੇ, ਲੁੱਟਾਂ, ਖੋਹਾਂ, ਗੈਂਗਸਟਰਾਂ, ਵਿਕਾਸ ਠੱਪ, ਪੰਜਾਬ ਕਰਜ਼ਾਈ ਹੋਈ ਜਾ ਰਿਹਾ, ਪੜ੍ਹੇ ਲਿਖੇ ਬੱਚੇ ਬਾਹਰ ਜਾ ਰਹੇ ਨੇ, ਕਿਸਾਨ ਧਰਨੇ 'ਚ ਬੈਠੇ ਨੇ, ਬੇਰੋਜ਼ਗਾਰ ਧਰਨੇ 'ਚ ਬੈਠੇ ਨੇ। ਪੰਜਾਬ ਦਾ ਹਾਲ ਜੋ ਹੈਗਾ, ਜਿਹੋ ਜਿਹਾ ਮੁੱਖ ਮੰਤਰੀ ਹੈ ਉਸ ਤੋਂ ਹੋਰ 10 ਗੁਣਾ ਘਟੀਆ ਉਹਨੇ ਪੰਜਾਬ ਦਾ ਹਾਲ ਕਰਤਾ ਹੈ ਉਹਦੀ ਘਟੀਆ ਕਾਰਗੁਜ਼ਾਰੀ ਕਰਕੇ।
ਅੱਜ ਰਾਮਾ ਮੰਡੀ 'ਚ ਪਹੁੰਚੇ ਤੁਸੀਂ ਜੀ ਪਹਿਲੀ ਵਾਰ ਆਪਣੇ ਇਲੈਕਸ਼ਨ ਦਾ ਲੈ ਕੇ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਵਰਕਰ ਦੇ ਵਿੱਚ?
ਨਹੀਂ, ਬਹੁਤ ਖੁਸ਼ੀ ਹੋਈ ਅੱਜ ਅਸ਼ੋਕ ਪ੍ਰਧਾਨ ਜੀ ਦੇ ਘਰੇ ਪਹੁੰਚਿਆ, ਸਾਰੀ ਪੁਰਾਣੀ ਟੀਮ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਪੂਰੀ ਟੀਮ ਵੀ ਡਟ ਕੇ ਤਕੜੀ ਦੇ ਨਾਲ ਖੜੀ ਹੈ, ਜਿਸ ਤਕੜੀ ਨੇ ਹਮੇਸ਼ਾ ਇਸ ਮੰਡੀ ਵਾਸਤੇ ਜਿੰਨਾ ਕੁਝ ਕੀਤਾ ਹੈ। ਤੇ ਪ੍ਰਧਾਨ ਸਾਹਿਬ ਨੇ ਤੇ ਬਾਬਾ ਜੀ ਨੇ, ਸਾਰੀ ਟੀਮ ਨੇ ਇੱਕ ਆਵਾਜ਼ 'ਚ ਇੱਕ ਵਾਰ ਫੇਰ ਆ ਕੇ ਤਕੜੇ ਹੋ ਕੇ ਉਸ ਤਕੜੀ ਦੇ ਨਾਲ ਖੜ ਗਏ ਨੇ, ਜਿਸ ਤਕੜੀ ਦੇ ਉੱਤੇ ਇਹਨਾਂ ਨੂੰ ਹਮੇਸ਼ਾ ਵਿਸ਼ਵਾਸ ਹੈ ਤੇ ਜਿਨ੍ਹਾਂ ਦੇ ਉੱਤੇ ਤਕੜੀ ਨੇ ਵੀ ਬਹੁਤ ਮਾਣ ਕੀਤਾ। ਮੈਂ ਇਹਨਾਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ।